ਬੇਫਿਕਰੀ ਦੇ ਚਾਵਾਂ ਦੇ ਵਿੱਚ, ਮਿਲੀਆਂ ਮੁਫਤ ਦੁਆਵਾਂ ਦੇ ਵਿੱਚ, ਸਵਰਗਾਂ ਜਿਹਾ ਨਜ਼ਾਰਾ ਏ। ਗੁੱਸੇ ਵਿੱਚ ਵੀ ਲਾਣੇਦਾਰ ਸਾਨੂੰ ਲੱਗਦਾ ਬੜਾ ਪਿਆਰਾ ਏ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇੱਕ ਲਾਣੇਦਾਰ ਬਾਰੇ, ਘਰ ਦੇ ਮਾਲਕ ਬਾਰੇ। ਸੋ ਪਹਿਲਾਂ ਵਾਲੀ ਵੀਡੀਓ ਵਿੱਚ ਆਪਾਂ ਲਾਣੇਦਾਰਨੀ ਦਾ ਜ਼ਿਕਰ ਕੀਤਾ ਸੀ, ਇਸ ਵੀਡੀਓ ਵਿੱਚ ਆਪਾਂ ਇੱਕ ਲਾਣੇਦਾਰ ਦਾ ਜ਼ਿਕਰ ਕਰਦੇ ਹਾਂ। ਸੋ ਦੋਸਤੋ, ਜੇਕਰ ਇੱਕ ਔਰਤ ਇੱਕ ਘਰ ਦੀ ਮਾਲਕਣ ਦਾ ਯੋਗਦਾਨ ਉਸ ਦੇ ਘਰ ਨੂੰ ਸੰਭਾਲਣ ਵਿੱਚ ਹੁੰਦਾ ਹੈ, ਤਾਂ ਉਸੇ ਘਰ ਦੇ ਮਾਲਕ ਦਾ ਯੋਗਦਾਨ ਉਸ ਘਰ ਨੂੰ ਬਣਾਉਣ ਵਿੱਚ ਹੁੰਦਾ ਹੈ, ਉਸ ਘਰ ਦਾ ਗੁਜ਼ਾਰਾ ਤੋਰਨ ਵਿੱਚ ਹੁੰਦਾ ਹੈ ਤੇ ਸਾਰਾ ਬੋਝ ਜਿਹੜਾ ਉਹ ਲਾਣੇਦਾਰ ਦੇ ਸਿਰ ਤੇ ਅਕਸਰ ਦੇਖਿਆ ਜਾਂਦਾ ਹੈ। ਸੋ ਇਸੇ ਕਰਕੇ ਲਿਖਾਰੀ ਨੇ ਲਿਖਿਆ ਕਿ ਜੇਕਰ ਘਰ ਦਾ ਮਾਲਕ ਕਈ ਵਾਰ ਗੁੱਸੇ ਵੀ ਹੋ ਜਾਂਦਾ ਹੈ, ਲਾਣੇਦਾਰ ਕਈ ਵਾਰ ਗੁੱਸੇ ਵੀ ਹੋ ਜਾਂਦਾ ਹੈ, ਤਾਂ ਉਹ ਹੋਰ ਵੀ ਪਿਆਰਾ ਲੱਗਦਾ ਹੈ, ਕਿਉਂਕਿ ਘਰ ਦੇ ਮਾਲਕ ਬਿਨਾਂ ਘਰ ਦੀ ਮਾਲਕਣ ਵੀ ਅਧੂਰੀ ਹੈ। ਇਹ ਵੀ ਦੇਖਿਆ ਗਿਆ ਕਿ ਕਈ ਵਾਰ ਘਰ ਦਾ ਮਾਲਕ ਕਿੱਥੋਂ ਕੀ ਲੈ ਕੇ ਆਉਂਦਾ ਇਹ ਅਹਿਸਾਸ ਨਹੀਂ ਹੋਣ ਦਿੰਦਾ, ਕਿਉਂਕਿ ਉਸ ਦਾ ਮਕਸਦ ਘਰ ਦੀ ਹਰ ਇੱਕ ਚੀਜ਼ ਨੂੰ ਕੰਪਲੀਟ ਰੱਖਣਾ, ਘਰ ਦੀ ਹਰ ਇੱਕ ਲੋੜ ਨੂੰ ਪੂਰਾ ਕਰਨਾ ਹੁੰਦਾ ਹੈ। ਆਓ ਲਾਣੇਦਾਰ ਦੀ ਤਾਰੀਫ ਦੇ ਵਿੱਚ ਸਾਡੇ ਲੇਖਕ ਸਤਨਾਮ ਸਿੰਘ ਪਲਹੇੜੀ ਕੀ ਲਿਖਦੇ ਨੇ, ਆਪਾਂ ਸੁਣਦੇ ਹਾਂ। ਕਹਿੰਦੇ, ਲਾਣੇਦਾਰ ਦੀਆਂ ਛਾਵਾਂ ਦੇ ਵਿੱਚ, ਪਿਆਰ 'ਚ ਅੱਡੀਆਂ ਬਾਹਾਂ ਦੇ ਵਿੱਚ, ਬੇਫਿਕਰੀ ਦੇ ਚਾਵਾਂ ਦੇ ਵਿੱਚ, ਮਿਲੀਆਂ ਮੁਫਤ ਦੁਆਵਾਂ ਦੇ ਵਿੱਚ, ਸਵਰਗਾਂ ਜਿਹਾ ਨਜ਼ਾਰਾ ਏ। ਗੁੱਸੇ ਵਿੱਚ ਵੀ ਲਾਣੇਦਾਰ ਸਾਨੂੰ ਲੱਗਦਾ ਬੜਾ ਪਿਆਰਾ ਏ। ਚਿੱਟੇ ਕੱਪੜੇ ਪਰ ਸਿਰ ਹੈ ਬੋਝਲ, ਉਹਨੂੰ ਲੱਖਾਂ ਫਿਕਰ ਨੇ ਸਾਡੇ। ਚਿੱਟੇ ਕੱਪੜੇ ਪਰ ਸਿਰ ਹੈ ਬੋਝਲ, ਉਹਨੂੰ ਲੱਖਾਂ ਫਿਕਰ ਨੇ ਸਾਡੇ। ਉਹਦੇ ਸਿਰ ਤੇ ਬੁੱਲੇ ਵੱਢੀਏ, ਧਰ ਧਰ ਕੇ ਅਸੀਂ ਵਾਢੇ। ਉਹਦੇ ਹੁੰਦਿਆਂ ਫਿਕਰ ਨਾ ਕੋਈ, ਜੀਵਨ ਬੜਾ ਨਿਆਰਾ ਏ। ਗੁੱਸੇ ਵਿੱਚ ਵੀ ਲਾਣੇਦਾਰ ਸਾਨੂੰ ਲੱਗਦਾ ਬੜਾ ਪਿਆਰਾ ਏ। ਅੱਗੇ ਲਿਖਦੇ ਨੇ, ਰਿਸ਼ਤੇਦਾਰੀ 'ਚ ਡੁੱਲ ਵਿਚਲਦਾ ਸਾਨੂੰ ਫਿਕਰ ਨਾ ਕੋਈ, ਲਾਣੇਦਾਰ ਮੰਗੇ ਸਭ ਦੀਆਂ ਖੈਰਾਂ, ਕਰਦਾ ਰਹੇ ਅਰਜ਼ੋਈ। ਉੱਤੋਂ ਰੋਹਬ ਹੈ ਥਾਣੇਦਾਰ ਜਿਹਾ, ਅੰਦਰੋਂ ਭਲਾ ਵਿਚਾਰਾ ਏ। ਉੱਤੋਂ ਰੋਹਬ ਹੈ ਥਾਣੇਦਾਰ ਜਿਹਾ, ਅੰਦਰੋਂ ਭਲਾ ਵਿਚਾਰਾ ਏ। ਗੁੱਸੇ ਵਿੱਚ ਵੀ ਲਾਣੇਦਾਰ ਸਾਨੂੰ ਲੱਗਦਾ ਬੜਾ ਪਿਆਰਾ ਏ। ਸਭ ਦੇ ਰੋਸੇ ਸਭ ਦੇ ਸ਼ਿਕਵੇ, ਸਹਿੰਦਾ ਸੋਚ ਕੇ ਸਭ ਦੀ। ਸਭ ਦੇ ਰੋਸੇ ਸਭ ਦੇ ਸ਼ਿਕਵੇ, ਸਹਿੰਦਾ ਸੋਚ ਕੇ ਸਭ ਦੀ। ਉਹਦੇ ਲਈ ਕੋਈ ਸ਼ਬਦ ਕੀ ਲਿਖਾਂ, ਲੈਣੀ ਨਾ ਕੋਈ ਲੱਭਦੀ। ਸਾਡੇ ਸਿਰ ਤੇ ਕਰਜ਼ਾ ਉਹਦਾ, ਵਿਆਜ ਜਾਪਦਾ ਭਾਰਾ ਏ। ਗੁੱਸੇ ਵਿੱਚ ਵੀ ਲਾਣੇਦਾਰ ਸਾਨੂੰ ਲੱਗਦਾ ਬੜਾ ਪਿਆਰਾ ਏ। ਅਖੀਰਲੇ ਪੈਰੇ ਵਿੱਚ ਲਿਖਦੇ ਨੇ, ਕਹਿੰਦੇ, ਉਮਰ ਉਸ ਦੀ ਲੰਮੀ ਦੇ ਲਈ ਕਰਾਂ ਮੈਂ ਨਿੱਤ ਦੁਆਵਾਂ। ਉਮਰ ਉਸ ਦੀ ਲੰਮੀ ਦੇ ਲਈ ਕਰਾਂ ਮੈਂ ਨਿੱਤ ਦੁਆਵਾਂ। ਉਹਦੇ ਸਿਰ ਤੇ ਵਿੱਚ ਖੁਸ਼ੀ ਦੇ ਸੱਜਰੇ ਗੀਤ ਮੈਂ ਗਾਵਾਂ।
ਪਲਹੇੜੀ ਨੇ ਲਾਣੇਦਾਰ ਲਈ ਲਿਖ ਕੇ ਮਾਰਿਆ ਨਾਅਰਾ ਏ, ਗੁੱਸੇ ਵਿੱਚ ਵੀ ਲਾਣੇਦਾਰ ਸਾਨੂੰ ਲੱਗਦਾ ਬੜਾ ਪਿਆਰਾ ਏ, ਗੁੱਸੇ ਵਿੱਚ ਵੀ ਲਾਣੇਦਾਰ ਸਾਨੂੰ ਲੱਗਦਾ ਬੜਾ ਪਿਆਰਾ ਏ। ਸੋ ਦੋਸਤੋ, ਬਿਲਕੁਲ ਸੱਚੀ ਤਾਰੀਫ ਇੱਕ ਲਾਣੇਦਾਰ ਦੀ ਇਸ ਰਚਨਾ ਦੇ ਵਿੱਚ ਪਲਹੇੜੀ ਸਾਹਿਬ ਨੇ ਕੀਤੀ ਹੈ। ਜਿੰਨਾ ਚਿਰ ਪਿਓ ਸਿਰ ਤੇ ਆ ਨਾ, ਔਲਾਦ ਨੂੰ ਕੋਈ ਫਿਕਰ ਨਹੀਂ ਹੁੰਦਾ, ਕਿਉਂਕਿ ਵੱਡਿਆਂ ਦਾ ਬੈਠਿਆਂ ਦਾ ਹੀ ਬਹੁਤ ਸਹਾਰਾ ਹੁੰਦਾ ਹੈ। ਜਿਨ੍ਹਾਂ ਘਰਾਂ ਦੇ ਵਿੱਚੋਂ ਬੇਵਕਤੇ ਘਰ ਦੇ ਮਾਲਕ ਤੁਰ ਗਏ, ਜੇਕਰ ਉਹਨਾਂ ਨੂੰ ਪੁੱਛੀਏ ਤਾਂ ਬਹੁਤ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇੱਕ ਲਾਣੇਦਾਰ ਤੋਂ ਬਿਨਾਂ ਲਾਣੇਦਾਰਨੀ ਦਾ ਕੀ ਹਾਲ ਹੈ, ਇਹਦਾ ਦੁੱਖ ਸਿਰਫ ਉਹ ਹੀ ਦੱਸ ਸਕਦੀ ਹੈ। ਇਸ ਕਰਕੇ ਆਓ ਆਪਾਂ ਇਹੀ ਦੁਆ ਕਰਦੇ ਹਾਂ ਕਿ ਜਿਉਂਦੇ ਰਹਿਣ ਘਰ ਦੇ ਮਾਲਕ, ਜਿਉਂਦੀਆਂ ਰਹਿਣ ਘਰ ਦੀਆਂ ਮਾਲਕਣਾਂ, ਦੋਨਾਂ ਬਿਨਾਂ ਹੀ ਘਰ ਅਧੂਰਾ ਹੈ। ਸਦਾ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਹਮੇਸ਼ਾ ਹੀ ਘਰ ਜਿਹੜੇ ਆ ਉਹ ਹੱਸਦੇ ਵਸਦੇ ਰਹਿਣ। ਇਹਨਾਂ ਦੁਆਵਾਂ ਦੇ ਨਾਲ ਆਓ ਲੈ ਲਿਆ ਤੁਹਾਡੇ ਤੋਂ ਵਿਦਾਈ ਤੇ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।